ਤੁਸੀਂ ਸੁਣ ਰਹੇ ਹੋ ਪੁਰਤਗਾਲ PUNJABI PODCAST। ਅੱਜ ਦਾ ਆਪਣਾ ਵਿਸ਼ਾ ਹੈ ਯੂਰਪ ਦੀ ਹਿਸਟਰੀ ਦਾ ਸਭ ਤੋਂ ਵੱਡਾ BLACKOUT। 28 ਅਪ੍ਰੈਲ ਨੂੰ ਪੁਰਤਗਾਲ, ਸਪੇਨ ਅਤੇ ਫਰਾਂਸ ਦੇ ਕੁਝ ਹਿੱਸਿਆਂ ਵਿੱਚ BLACKOUT ਹੋਇਆ। ਇਹਨਾਂ ਥਾਵਾਂ 'ਤੇ ਅਚਾਨਕ ਬਿਜਲੀ ਚਲੀ ਗਈ। ਤਕਰੀਬਨ 10-12 ਘੰਟੇ ਬਾਅਦ ਬਿਜਲੀ ਵਾਪਸ ਆਈ। ਇਹ ਕਿਵੇਂ ਹੋਇਆ? ਹੁਣ ਤੱਕ ਇਸ ਬਾਰੇ ਕੀ ਜਾਣਕਾਰੀ ਬਾਹਰ ਆਈ ਹੈ? ਇਸ ਸਭ ਦਾ ਲੋਕਾਂ ਉੱਪਰ ਕੀ ਅਸਰ ਪਿਆ? ਇਸ ਸਭ ਤੋਂ ਆਪਾਂ ਨੂੰ ਕੀ ਸਿੱਖਣ ਦੀ ਲੋੜ ਹੈ? ਆਪਾਂ ਸ਼ੁਰੂ ਕਰਦੇ ਹਾਂ ਕਿ ਹੋਇਆ ਕੀ। 28 ਅਪ੍ਰੈਲ ਨੂੰ ਪੁਰਤਗਾਲ ਵਿੱਚ ਆਮ ਦਿਨਾਂ ਵਾਂਗ ਸਭ ਕੁਝ ਚੱਲ ਰਿਹਾ ਸੀ, ਪਰ 11:30 ਵਜੇ ਅਚਾਨਕ ਬਿਜਲੀ ਚਲੀ ਗਈ। ਇੱਕਦਮ ਸਾਰਾ ਕੁਝ ਰੁਕ ਗਿਆ। ਇਹ ਸਿਰਫ ਪੁਰਤਗਾਲ ਵਿੱਚ ਨਹੀਂ, ਸਪੇਨ ਅਤੇ ਫਰਾਂਸ ਦੇ ਕੁਝ ਹਿੱਸਿਆਂ ਵਿੱਚ ਵੀ ਹੋਇਆ। ਲਿਸਬਨ, ਪੋਰਤੋ ਅਤੇ ਮੈਡਰਿਡ ਵਰਗੇ ਸ਼ਹਿਰ ਬਿਜਲੀ ਤੋਂ ਬਗੈਰ ਹੋ ਗਏ। ਬਹੁਤ ਸਾਰੀਆਂ ਥਾਵਾਂ 'ਤੇ ਪਾਣੀ ਆਉਣਾ ਵੀ ਬੰਦ ਹੋ ਗਿਆ। ਰੇਲਾਂ, ਸੜਕਾਂ ਦੀਆਂ ਲਾਈਟਾਂ, ਹਸਪਤਾਲ ਸਭ ਠੱਪ ਹੋ ਗਏ ਸਨ। ਪੁਰਤਗਾਲ ਦੇ ਬਿਜਲੀ ਡਿਪਾਰਟਮੈਂਟ ਰੈਨ ਨੇ ਕਿਹਾ ਕਿ ਇਹ ਇੱਕ ਨਾ ਮੰਨਣਯੋਗ ਘਟਨਾ ਸੀ। ਰੈਨ ਇੱਕ ਪੁਰਤਗਾਲ ਦੀ ਕੰਪਨੀ ਜਾਂ ਇੱਕ ਡਿਪਾਰਟਮੈਂਟ ਹੈ ਜੋ ਪੁਰਤਗਾਲ ਬਿਜਲੀ ਦਾ ਕੰਟਰੋਲ ਦੇਖਦੀ ਹੈ। 28 ਅਪ੍ਰੈਲ ਅੱਧੀ ਰਾਤ ਤੱਕ ਬਿਜਲੀ ਵਾਪਸ ਆ ਗਈ ਸੀ। ਕੁਝ ਇਲਾਕਿਆਂ ਵਿੱਚ ਬਿਜਲੀ ਅਤੇ ਪਾਣੀ 29 ਤਰੀਕ ਸਵੇਰੇ ਆਏ ਹਨ। ਬਿਜਲੀ ਕੱਟ ਹੋਣ ਕਰਕੇ ਤਕਰੀਬਨ ਹਰ ਥਾਂ ਉੱਤੇ ਇੰਟਰਨੈਟ ਵੀ ਬੰਦ ਹੋ ਗਿਆ ਸੀ। ਡਾਇਰੈਕਟ ਕਾਲ ਵੀ ਨਹੀਂ ਲੱਗਦੀ ਸੀ। ਹੁਣ ਵੱਡਾ ਸਵਾਲ ਇਹ ਹੈ ਕਿ ਇਹ ਸਭ ਹੋਇਆ ਕਿਵੇਂ? ਇਸ ਦਾ ਸਹੀ ਤਰ੍ਹਾਂ ਨਾਲ ਪਤਾ ਅਜੇ ਤੱਕ ਨਹੀਂ ਲੱਗ ਸਕਿਆ। ਇੱਥੇ ਮੈਂ ਤੁਹਾਨੂੰ ਇਹ ਗੱਲ ਦੱਸ ਦੇਵਾਂ ਕਿ ਪੁਰਤਗਾਲ ਬਿਜਲੀ ਸਪੇਨ ਤੋਂ ਖਰੀਦਦਾ ਹੈ। ਪੁਰਤਗਾਲ ਦੇ ਦੋ ਗ੍ਰਿਡ ਸਨ ਜੋ ਪਿਛਲੇ ਸਾਲਾਂ ਵਿੱਚ ਬੰਦ ਕਰ ਦਿੱਤੇ ਗਏ ਸਨ। ਸ਼ਾਇਦ ਪੁਰਤਗਾਲ ਨੂੰ ਸਪੇਨ ਤੋਂ ਬਿਜਲੀ ਖਰੀਦਣੀ ਸਸਤੀ ਪੈਂਦੀ ਹੈ। ਹੁਣ ਜੇ ਆਪਾਂ ਇਸ ਸਭ ਦੇ ਕਾਰਨ ਵੱਲ ਨਿਗਾਹ ਮਾਰੀਏ ਤਾਂ ਹੁਣ ਤੱਕ ਬਹੁਤ ਸਾਰੇ ਕਾਰਨ ਸਾਹਮਣੇ ਆਏ ਹਨ। ਸ਼ੁਰੂਆਤ ਵਿੱਚ ਰੈਨ ਵੱਲੋਂ ਆਖਿਆ ਗਿਆ ਸੀ ਕਿ ਸਪੇਨ ਵਾਲੇ ਗ੍ਰਿਡ ਵਿੱਚ ਤਾਪਮਾਨ ਦੇ ਉਤਰਾਅ ਚੜ੍ਹਾਅ ਕਾਰਨ ਬਿਜਲੀ ਦੀਆਂ ਲਾਈਨਾਂ ਵਿੱਚ ਕੰਬਣ ਹੋਇਆ ਸੀ, ਜਿਸ ਕਰਕੇ ਇਹ ਵਾਪਰਿਆ ਹੈ। ਪਰ ਸਪੇਨ ਦੇ ਮੌਸਮ ਵਿਭਾਗ ਨੇ ਇਸ ਨੂੰ ਖਾਰਜ ਕਰ ਦਿੱਤਾ ਅਤੇ ਕਿਹਾ ਕਿ ਉਸ ਦਿਨ ਸਪੇਨ ਵਿੱਚ ਮੌਸਮ ਨੋਰਮਲ ਸੀ, ਇੱਦਾਂ ਨਹੀਂ ਹੋ ਸਕਦਾ। ਹੁਣ ਜੇ ਮਾਹਿਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪੁਰਤਗਾਲ ਅਤੇ ਸਪੇਨ 80% ਬਿਜਲੀ ਸੂਰਜੀ ਅਤੇ ਹਵਾ ਊਰਜਾ ਤੋਂ ਬਣਾਉਂਦੇ ਹਨ। ਜੇ ਸੂਰਜੀ ਊਰਜਾ ਅਚਾਨਕ ਘੱਟ ਹੋ ਜਾਵੇ ਅਤੇ ਗ੍ਰਿਡ ਲੋਡ ਪੂਰਾ ਨਾ ਕਰੇ ਤਾਂ ਵੀ ਇੱਦਾਂ ਦੀ ਸਮੱਸਿਆ ਆ ਸਕਦੀ ਹੈ। ਸਪੇਨ ਦੀ ਇੱਕ ਰਿਪੋਰਟ ਦੇ ਮੁਤਾਬਕ 5 ਸਕਿੰਟਾਂ ਵਿੱਚ 15 ਗੀਗਾਵਾਟ ਬਿਜਲੀ ਗੁਆਚ ਗਈ। ਸ਼ਾਇਦ ਫਰਾਂਸ ਦੀ ਕਿਸੇ ਲਾਈਨ ਵਿੱਚ ਖਰਾਬੀ ਹੋਣ ਕਰਕੇ ਇੱਦਾਂ ਹੋਇਆ।
ਪਰ ਉਹ ਬਿਜਲੀ ਕਿੱਥੇ ਗਈ, ਇਸ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ। ਬਹੁਤ ਸਾਰੇ ਲੋਕ ਕਹਿਣ ਲੱਗੇ ਕਿ ਇਹ ਸਾਈਬਰ ਅਟੈਕ ਹੈ, ਪਰ ਪੁਰਤਗਾਲ ਦੇ ਨੈਸ਼ਨਲ ਸਿਕਿਉਰਿਟੀ ਸੈਂਟਰ ਅਤੇ ਸਪੇਨ ਦੀਆਂ ਟੀਮਾਂ ਨੇ ਇਸ ਬਾਰੇ ਜਾਂਚ ਕੀਤੀ ਅਤੇ ਸਾਈਬਰ ਅਟੈਕ ਬਾਰੇ ਕੋਈ ਵੀ ਸਬੂਤ ਨਹੀਂ ਮਿਲੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਯੂਰਪ ਨਾਲ ਜੁੜੇ ਗ੍ਰਿਡ ਦੀ ਸਮੱਸਿਆ ਹੈ। ਜੇਕਰ ਇੱਕ ਥਾਂ ਪ੍ਰੋਬਲਮ ਆਉਂਦੀ ਹੈ ਤਾਂ ਉਸ ਦਾ ਅਸਰ ਸਾਰੇ ਹੁੰਦਾ ਹੈ। ਇਸ ਦੇ ਨਾਲ ਨਾਲ ਬਹੁਤ ਸਾਰੀਆਂ ਕਨਸਪੀਰੇਸੀ ਥਿਊਰੀਆਂ ਵੀ ਚੱਲਦੀਆਂ ਰਹੀਆਂ ਹਨ, ਜਿਨ੍ਹਾਂ ਵਿੱਚ ਟੌਪ ਤੇ ਰਹੀ ਕਿ ਰਸ਼ੀਆ ਵੱਲੋਂ ਯੂਰਪ ਤੇ ਕੋਈ ਹਮਲਾ ਕਰ ਦਿੱਤਾ ਗਿਆ ਹੈ ਜਾਂ ਰੂਸ ਵੱਲੋਂ ਬਿਜਲੀ ਖਰਾਬ ਕੀਤੀ ਗਈ ਹੈ। ਇਹਨਾਂ ਸਾਰੇ ਕਾਰਨਾਂ ਦੇ ਵਿੱਚੋਂ ਅਜੇ ਤੱਕ ਕੋਈ ਸੱਚ ਕਾਰਨ ਨਹੀਂ ਪਤਾ ਲੱਗ ਸਕਿਆ। ਪੁਰਤਗਾਲ ਦੀ ਰੈਨ ਅਤੇ ਸਪੇਨ ਦੀ ਬਿਜਲੀ ਕੰਪਨੀ ਰੈੱਡ ਇਲੈਕਟ੍ਰਿਕਾ ਸਾਂਝੇ ਤੌਰ ਤੇ ਇਸ ਦੀ ਜਾਂਚ ਕਰ ਰਹੇ ਹਨ। ਰੈਨ ਨੇ ਕਿਹਾ ਕਿ ਅਸਲੀ ਕਾਰਨ ਦਾ ਪਤਾ ਕਰਨ ਲਈ 1 ਤੋਂ 2 ਹਫ਼ਤੇ ਲੱਗ ਸਕਦੇ ਹਨ। ਹੁਣ ਗੱਲ ਕਰਦੇ ਹਾਂ ਕਿ ਇਸ ਸਭ ਨਾਲ ਲੋਕਾਂ ਦੀ ਜ਼ਿੰਦਗੀ ਤੇ ਕੀ ਪ੍ਰਭਾਵ ਪਿਆ। ਇੰਡੀਆ ਦੀ ਗੱਲ ਕਰੀਏ ਤਾਂ ਅਕਸਰ ਬਿਜਲੀ ਆਉਂਦੀ ਜਾਂਦੀ ਰਹਿੰਦੀ ਹੈ। ਘਰਾਂ ਵਿੱਚ ਇਨਵਰਟਰ ਜਾਂ ਜਨਰੇਟਰ ਵੀ ਹੁੰਦੇ ਹਨ, ਪਰ ਇੱਥੇ ਇੱਦਾਂ ਦਾ ਕੁਝ ਨਹੀਂ ਹੈ, ਕਦੇ ਬਿਜਲੀ ਗਈ ਹੀ ਨਹੀਂ। ਜੇਕਰ ਕਦੇ ਜਾਂਦੀ ਵੀ ਹੈ ਤਾਂ ਉਹ ਵੀ 2 ਤੋਂ 3 ਮਿੰਟ ਤੱਕ ਜਾਂਦੀ ਹੈ। ਉਸ ਦਿਨ ਜਦ ਬਿਜਲੀ ਗਈ ਤਾਂ ਪਹਿਲਾਂ ਤਾਂ ਇਹ ਲੱਗਾ ਕਿ ਥੋੜ੍ਹੀ ਦੇਰ ਲਈ ਬਿਜਲੀ ਗਈ ਹੈ, ਆ ਜਾਵੇਗੀ, ਪਰ ਹੌਲੀ ਹੌਲੀ ਪਤਾ ਲੱਗਣ ਲੱਗਾ ਕਿ ਇਹ ਤਾਂ BLACKOT ਹੋ ਗਿਆ ਹੈ। ਹੌਲੀ ਹੌਲੀ ਇੰਟਰਨੈਟ ਵੀ ਬੰਦ ਹੋ ਗਿਆ। ਬਹੁਤ ਸਾਰਿਆਂ ਇਲਾਕਿਆਂ ਵਿੱਚ ਪਾਣੀ ਆਉਣਾ ਵੀ ਬੰਦ ਹੋ ਗਿਆ। ਟ੍ਰੇਨਾਂ ਅਤੇ ਮੈਟਰੋ ਵੀ ਰੁਕ ਗਈਆਂ। ਟ੍ਰੈਫਿਕ ਲਾਈਟਾਂ ਬੰਦ ਹੋਣ ਕਰਕੇ ਸੜਕਾਂ ਤੇ ਵੀ ਜਾਮ ਲੱਗ ਗਿਆ ਸੀ। ਬਹੁਤ ਸਾਰੇ ਲੋਕ ਲਿਫਟਾਂ ਵਿੱਚ ਵੀ ਫਸ ਗਏ ਸੀ। ਫਾਇਰ ਬ੍ਰਿਗੇਡ ਵਾਲਿਆਂ ਵੱਲੋਂ ਲਿਫਟਾਂ ਦੇ ਦਰਵਾਜ਼ੇ ਕੱਟ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਹਸਪਤਾਲਾਂ ਦਾ ਕੰਮ ਵੀ ਇੱਕ ਵਾਰੀ ਤਾਂ ਠੱਪ ਹੋ ਗਿਆ, ਪਰ ਬਾਅਦ ਵਿੱਚ ਜਨਰੇਟਰਾਂ ਨਾਲ ਹਸਪਤਾਲ ਦਾ ਕੰਮ ਚਲਾਇਆ ਗਿਆ ਅਤੇ ਜਿੰਨੇ ਵੀ ਉਸ ਦਿਨ ਆਪਰੇਸ਼ਨ ਹੋਣ ਵਾਲੇ ਸਨ, ਸਾਰੇ ਰੱਦ ਕਰ ਦਿੱਤੇ ਗਏ। ਜਿੱਦਾਂ ਹੀ ਰੇਡੀਓ ਤੇ ਦੱਸਿਆ ਗਿਆ ਕਿ ਬਿਜਲੀ ਆਉਣ ਨੂੰ 72 ਘੰਟੇ ਦਾ ਟਾਈਮ ਲੱਗ ਸਕਦਾ ਹੈ, ਤਾਂ ਲੋਕੀ ਮਾਰਕੀਟਾਂ ਵੱਲ ਨੂੰ ਭੱਜੇ, ਖਾਣ ਦੀਆਂ ਚੀਜ਼ਾਂ, ਪਾਣੀ ਅਤੇ ਮੋਮਬੱਤੀਆਂ ਲੈਣ ਵਾਸਤੇ। ਹਰੇਕ ਮਾਰਕੀਟ ਦੇ ਬਾਹਰ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਜਿਨ੍ਹਾਂ ਆਪਣੇ ਵੀਰਾਂ ਦੀਆਂ ਦੁਕਾਨਾਂ ਹਨ, ਉਹਨਾਂ ਨੇ ਉਸ ਦਿਨ ਦੇਖਿਆ ਹੋਵੇਗਾ ਕਿ ਉਸ ਦਿਨ ਲੋਕਾਂ ਦੇ ਚਿਹਰਿਆਂ ਤੇ ਕਿੱਦਾਂ ਦਾ ਡਰ ਸੀ। ਲੋਕ ਪਾਣੀ ਪਿੱਛੇ ਰੌਲਾ ਰੱਪਾ ਪਾਉਂਦੇ ਵੀ ਨਜ਼ਰ ਆਏ। ਬੱਚਿਆਂ ਦੇ ਖਾਣੇ ਅਤੇ ਦੁੱਧ ਲਈ ਲੋਕੀ ਜ਼ਿਆਦਾ ਭੱਜ ਰਹੇ ਸਨ, ਕਿਉਂਕਿ ਨੋਰਮਲ ਪਰਸਨ ਤਾਂ ਸਮਝ ਸਕਦਾ ਹੈ ਕਿ ਕੀ ਹੋ ਰਿਹਾ ਹੈ, ਪਰ ਬੱਚਿਆਂ ਨੂੰ ਕੀ ਸਮਝਾਵੇ। ਇੱਥੇ ਦੇ ਬੱਚਿਆਂ ਨਾਲ ਤਾਂ ਇੱਦਾਂ ਕਦੇ ਹੋਇਆ ਹੀ ਨਹੀਂ। ਇੱਕ ਵਾਰੀ ਤਾਂ ਇੱਦਾਂ ਜਾਪ ਰਿਹਾ ਸੀ ਕਿ ਦੁਨੀਆ ਖਤਮ ਹੋਣ ਵਾਲੀ ਹੈ।
ਬਹੁਤ ਸਾਰੇ ਲੋਕਾਂ ਨੇ ਇਸ ਦਿਨ ਦਾ ਫਾਇਦਾ ਵੀ ਚੁੱਕਿਆ। ਜਿਹੜੀ ਬੋਤਲ ਪਾਣੀ ਦੀ 1 ਯੂਰੋ ਵਿੱਚ ਆਉਂਦੀ ਹੈ, ਉਹ 3 ਯੂਰੋ ਵਿੱਚ ਵੀ ਵੇਚੀ ਹੈ। ਹੁਣ ਜੇ ਆਪਾਂ ਗੱਲ ਇੰਟਰਨੈਟ ਦੀ ਕਰੀਏ ਕਿ ਇੰਟਰਨੈਟ ਬੰਦ ਕਿਉਂ ਹੋਇਆ, ਕਿਉਂਕਿ ਇੰਡੀਆ ਜਦੋਂ ਲਾਈਟ ਜਾਂਦੀ ਵੀ ਹੈ ਤਾਂ ਵੀ ਇੰਟਰਨੈਟ ਚੱਲਦਾ ਰਹਿੰਦਾ ਹੈ। ਇਸ ਦਾ ਕਾਰਨ ਅਜੇ ਕੋਈ ਨਹੀਂ ਦੱਸਿਆ ਗਿਆ, ਪਰ ਮੈਨੂੰ ਲੱਗਦਾ ਹੈ ਕਿ ਇੰਡੀਆ ਟਾਵਰਾਂ ਉੱਪਰ ਜਨਰੇਟਰ ਜਾਂ ਇਨਵੇਟਰ ਸਿਸਟਮ ਲੱਗਾ ਹੋਇਆ ਹੈ, ਕਿਉਂਕਿ ਉੱਥੇ ਬਿਜਲੀ ਆਉਂਦੀ ਜਾਂਦੀ ਰਹਿੰਦੀ ਹੈ। ਇੱਥੇ ਟਾਵਰਾਂ 'ਤੇ ਉਹ ਸਿਸਟਮ ਨਹੀਂ ਹੈ, ਕਿਉਂਕਿ ਬਿਜਲੀ ਕਦੇ ਗਈ ਹੀ ਨਹੀਂ। ਕੰਪਨੀਆਂ ਵੱਲੋਂ ਅਜੇ ਕੁਝ ਨਹੀਂ ਦੱਸਿਆ ਗਿਆ। ਇਹ ਸਿਰਫ ਮੇਰਾ ਮੰਨਣਾ ਹੈ ਕਿ ਇੱਦਾਂ ਹੋ ਸਕਦਾ ਹੈ। ਕੀ ਹੋਇਆ, ਕਿਉਂ ਹੋਇਆ, ਆਉਣ ਵਾਲੇ ਦਿਨਾਂ ਵਿੱਚ ਇਸ ਦਾ ਸਭ ਪਤਾ ਲੱਗ ਜਾਵੇਗਾ ਜਾਂ ਕਦੇ ਵੀ ਪਤਾ ਨਹੀਂ ਲੱਗੇਗਾ। ਪਰ ਜਿਹੜੀ ਅਸਲ ਗੱਲ ਹੈ ਕਿ ਇਸ ਦਿਨ ਤੋਂ ਆਪਾਂ ਸਿੱਖਿਆ ਕੀ, ਕੀ ਸਿੱਖਣਾ ਚਾਹੀਦਾ ਹੈ। ਸਰਕਾਰਾਂ ਦੀ ਗੱਲ ਕਰਾਂ ਤਾਂ ਕਦੇ ਵੀ ਇੱਕ ਗ੍ਰਿਡ ਤੇ ਡਿਪੈਂਡ ਨਹੀਂ ਰਹਿਣਾ ਚਾਹੀਦਾ। ਜਦੋਂ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਦੇਸ਼ ਦੀ ਹਰ ਚੀਜ਼, ਰੇਲਾਂ ਤੋਂ ਲੈ ਕੇ ਖਾਣਾ ਬਣਾਉਣ ਵਾਲੇ ਚੁੱਲ੍ਹੇ ਤੱਕ ਬਿਜਲੀ ਤੇ ਚੱਲ ਰਹੇ ਹਨ, ਤਾਂ ਤੁਹਾਨੂੰ ਇੱਕ ਲਾਈਨ ਤੇ ਨਹੀਂ ਰਹਿਣਾ ਚਾਹੀਦਾ। ਦੇਸ਼ ਨੂੰ ਵੱਖ-ਵੱਖ ਗ੍ਰਿਡਾਂ ਨਾਲ ਜੋੜਨਾ ਚਾਹੀਦਾ ਹੈ ਤਾਂ ਜੋ ਸਾਰੇ ਦੇਸ਼ ਵਿੱਚ ਬਿਜਲੀ ਇਕੱਠੀ ਨਾ ਜਾਵੇ। ਪੁਰਤਗਾਲ ਨੂੰ ਆਪਣੀ ਬਿਜਲੀ ਵੀ ਪ੍ਰੋਡਿਊਸ ਕਰਨੀ ਚਾਹੀਦੀ ਹੈ। ਇੱਦਾਂ ਆਪਣੇ ਸਾਰੇ ਕੰਟਰੋਲ ਨੂੰ ਸਪੇਨ ਦੇ ਹੱਥ ਵਿੱਚ ਵੀ ਨਹੀਂ ਦੇਣਾ ਚਾਹੀਦਾ। ਪੁਰਾਣੇ ਸਿਸਟਮ ਨੂੰ ਵੀ ਅਪਗ੍ਰੇਡ ਕਰਨ ਦੀ ਜ਼ਰੂਰਤ ਹੈ। ਇਹ ਤਾਂ ਗੱਲ ਸੀ ਸਰਕਾਰ ਦੀ, ਪਰ ਆਪਾਂ ਕੀ ਸਿੱਖਿਆ ਜਾਂ ਕੀ ਸਿੱਖਣਾ ਚਾਹੀਦਾ ਹੈ? ਆਪਣੇ ਦਿਮਾਗ ਨੂੰ ਇਸ ਲਈ ਜ਼ਰੂਰ ਟ੍ਰੇਨ ਕਰੋ ਕਿ ਹੋ ਸਕਦਾ ਹੈ ਕਿ ਤੁਹਾਨੂੰ ਕਿਸੇ ਦਿਨ ਬਿਜਲੀ ਅਤੇ ਪਾਣੀ ਤੋਂ ਬਿਨਾਂ ਵੀ ਰਹਿਣਾ ਪੈ ਸਕਦਾ ਹੈ। ਥੋੜ੍ਹਾ ਜਿਹਾ ਖੁਦ ਨੂੰ ਫੋਨ ਨਾਲੋਂ ਕੱਟ ਕਰਨਾ ਵੀ ਸਿੱਖੋ, ਕਿਉਂਕਿ ਉਸ ਦਿਨ ਬਹੁਤ ਸਾਰੇ ਲੋਕ ਬਿਨਾਂ ਫੋਨ ਤੋਂ ਅਪਸੈਟ ਹੋ ਗਏ ਸਨ, ਜਿਵੇਂ ਕਿ ਦੁਨੀਆ ਖਤਮ ਹੋ ਗਈ ਹੋਵੇ। ਪਾਣੀ ਨਾਲੋਂ ਜ਼ਿਆਦਾ ਉਹਨਾਂ ਨੂੰ ਫੋਨ ਦੀ ਚਿੰਤਾ ਸੀ, ਯਾਰ ਫੋਨ ਨਹੀਂ ਚੱਲਦਾ ਪਿਆ। ਸਭ ਤੋਂ ਵੱਡਾ ਕੰਮ ਜਿਹੜਾ ਆਪਾਂ ਨੂੰ ਕਰਨਾ ਪਵੇਗਾ, ਉਹ ਹੈ ਕਿ ਸਭ ਤੋਂ ਪਹਿਲਾਂ ਕੈਸ਼ ਮਨੀ ਆਪਣੇ ਕੋਲ ਜਮ੍ਹਾਂ ਜ਼ਰੂਰ ਕਰੋ। ਜ਼ਿਆਦਾ ਨਹੀਂ ਤਾਂ ਥੋੜ੍ਹੇ ਥੋੜ੍ਹੇ ਪੈਸੇ ਘਰ ਜ਼ਰੂਰ ਰੱਖੋ। ਉਸ ਦਿਨ ਜਿਨ੍ਹਾਂ ਕੋਲ ਪੈਸੇ ਸਨ, ਉਹਨਾਂ ਨੇ ਤਾਂ ਖਾਣ ਪੀਣ ਵਾਲਾ ਸਮਾਨ ਖਰੀਦ ਲਿਆ ਸੀ, ਪਰ ਦੂਜੇ ਤਰਲੇ ਕਰ ਰਹੇ ਸਨ, ਕਿਉਂਕਿ ਕਾਰਡ ਰਾਹੀਂ ਪੈਸੇ ਪੇ ਨਹੀਂ ਹੋ ਰਹੇ ਸਨ ਬਹੁਤ ਸਾਰੀਆਂ ਥਾਵਾਂ ਤੇ। ਪੈਸੇ ਦੀ ਵਰਤੋਂ ਕਰੋ, ਘਰ ਵਿੱਚ ਪੈਸਾ ਰੱਖੋ, ਕਾਰਡ ਨੂੰ ਵਰਤਣਾ ਘੱਟ ਕਰੋ। ਪਾਣੀ ਦੀ ਇੱਕ ਜਾਂ ਦੋ ਬੋਤਲਾਂ ਘਰ ਵਿੱਚ ਜ਼ਰੂਰ ਰੱਖੋ, ਮੋਮਬੱਤੀਆਂ ਘਰ ਵਿੱਚ ਜ਼ਰੂਰ ਰੱਖੋ। ਜਿਨ੍ਹਾਂ ਦੇ ਘਰ ਵਿੱਚ ਬੱਚੇ ਹਨ, ਉਹ ਇੱਕ ਦੋ ਪੈਕ ਦੁੱਧ ਦੇ ਘਰ ਵਿੱਚ ਜਮ੍ਹਾਂ ਰੱਖਿਆ ਕਰੋ। ਜਿਹੜੀਆਂ ਆਪਣੀਆਂ ਫੈਮਲੀਆਂ ਇੱਥੇ ਰਹਿੰਦੀਆਂ ਹਨ, ਉਹ ਇੱਕ ਐਮਰਜੈਂਸੀ ਕਿੱਟ ਬਣਾ ਕੇ ਜ਼ਰੂਰ ਰੱਖੋ, ਜਿਹਦੇ ਵਿੱਚ ਮੈਡੀਸਿਨ ਅਤੇ ਜ਼ਰੂਰੀ ਚੀਜ਼ਾਂ ਹੋਣ। ਇਹ ਸਭ ਤੁਹਾਨੂੰ ਡਰਾਉਣ ਲਈ ਨਹੀਂ ਦੱਸਿਆ ਗਿਆ।
ਫਿਊਚਰ ਵਾਸਤੇ ਪ੍ਰਿਪੇਅਰ ਹੋਣ ਲਈ ਦੱਸਿਆ ਗਿਆ ਹੈ। ਆਪਣੀ ਜ਼ਿੰਦਗੀ ਵਿੱਚ ਚੀਜ਼ਾਂ ਤੇ ਨਿਰਭਰਤਾ ਘਟਾਓ। ਫਿਰ ਦੁਬਾਰਾ ਆਖਾਂਗਾ, ਕੈਸ਼ ਮਨੀ ਵੱਲ ਹੋਵੋ। ਜੇ ਇਹਨਾਂ ਨੇ ਕੈਸ਼ਲੈਸ ਸਿਸਟਮ ਕਰ ਦਿੱਤਾ ਤਾਂ ਆਪਾਂ ਇਹਨਾਂ ਦੇ ਕੰਟਰੋਲ ਵਿੱਚ ਆ ਜਾਵਾਂਗੇ। ਇਹ ਇੱਕ ਵੱਖਰਾ ਵਿਸ਼ਾ ਹੈ, ਇਸ ਬਾਰੇ ਵੀ ਪੋਡਕਾਸਟ ਕਰਾਂਗੇ। ਬਲੈਕਆਊਟ ਦੇ ਪਿੱਛੇ ਬਹੁਤ ਕੁਝ ਵੱਡਾ ਵੀ ਹੋਇਆ ਹੋ ਸਕਦਾ ਹੈ। ਆਪਾਂ ਜੋ ਗੱਲ ਕੀਤੀ, ਇਹ ਉਹ ਸੀ ਜੋ ਦਿਖਾਇਆ ਜਾ ਰਿਹਾ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸੋ। ਕੀ ਆਪਣੀ ਕਮਿਊਨਿਟੀ ਨੂੰ ਇਸ ਬਾਰੇ ਪੁਰਤਗਾਲ ਵਿੱਚ ਕੁਝ ਸਪੈਸ਼ਲ ਕਦਮ ਚੁੱਕਣੇ ਚਾਹੀਦੇ ਹਨ? ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਧੰਨਵਾਦ।